ਯਾਰ, ਕਿੰਨੀ ਪਾਣੀ ਦੀ ਵੇਸਟੇਜ ਕਰੀ ਜਾਂਦਾ ਇਹ। ਕਦੋਂ ਦਾ ਟੈਲੀਫੋਨ 'ਚ ਬਿਜ਼ੀ ਹੈ ਤੇ ਮੋਟਰ ਚੱਲੀ ਜਾਂਦੀ ਹੈ। ਤੇ ਅੱਜ ਤੈਨੂੰ ਪਤਾ ਵੀ ਜਿਹੜਾ ਵਿਸ਼ਵ ਲੈਵਲ ਦੇ ਉੱਤੇ ਪਾਣੀ ਬਚਾਓ ਡੇ ਮਨਾਇਆ ਜਾ ਰਿਹਾ, ਤੇ ਇਹ ਪਾਣੀ ਦੀ ਵੇਸਟੇਜ ਕਰ ਰਿਹਾ।
ਉਹ ਫਿਰ ਆਪਾਂ ਨੂੰ ਸਮਝਾਉਣਾ ਚਾਹੀਦਾ।
ਬਿਲਕੁਲ ਸਮਝਾ ਦਿੰਦੇ।
ਚਲੋ ਚੱਲੀਏ ਫਿਰ ਸਮਝਾਈਏ।
ਓ ਜਵਾਨਾ, ਆਹ ਕਰੀ ਜਾਂਦਾ? ਓਏ, ਤੈਨੂੰ ਅਸੀਂ ਕਦੋਂ ਦੇ ਖੜੇ ਉੱਥੋਂ ਵੇਖੀ ਜਾਂਦੇ ਆ, ਸਾਡਾ ਨਾਕਾ ਲੱਗਿਆ ਹੋਇਆ ਹੈ, ਤੇ ਤੂੰ ਪਾਣੀ ਦੀ ਕਿੰਨੀ ਵੇਸਟੇਜ ਕਰੀ ਜਾਂਦਾ। ਅੱਜ ਤੈਨੂੰ ਪਤਾ ਵੀ ਜਿਹੜਾ ਵਰਲਡ ਲੈਵਲ ਦੇ ਉੱਤੇ ਪਾਣੀ ਬਚਾਉਣ ਦਾ ਦਿਵਸ ਮਨਾਇਆ ਜਾ ਰਿਹਾ ਸਾਰੀ ਦੁਨੀਆ ਦੇ ਵਿੱਚ। ਹਾਂ, ਇਸ ਕਰਕੇ ਇਹਨੂੰ ਬੰਦ ਕਰੋ ਇਹਨੂੰ।
ਮੋਟਰ ਬੰਦ ਕਰ।
ਉਹ ਕਰਦੇ ਵੀ ਮੋਟਰ ਬੰਦ ਕਰ ਦੇ ਨਾ। ਛੋਟੇ ਵੀਰ, ਅੱਜ ਸਾਰੀ ਦੁਨੀਆ ਦੇ ਵਿੱਚ ਪਾਣੀ ਬਚਾਉਣ ਸੰਬੰਧੀ ਦਿਵਸ ਮਨਾਇਆ ਜਾ ਰਿਹਾ। ਇਸ ਕਰਕੇ ਅਸੀਂ ਪਾਣੀ ਦੀ ਖਪਤ ਜਿਹੜੀ ਘੱਟ ਤੋਂ ਘੱਟ ਕਰਨੀ ਹੈ। ਦੇਖ, ਤੂੰ ਹੁਣ ਮੋਟਰਸਾਈਕਲ ਧੋ ਰਿਹਾ ਸੀ, ਪਰ ਫੋਨ 'ਚ ਬਿਜ਼ੀ ਸੀ, ਪਾਣੀ ਤੇਰਾ ਚੱਲ ਰਿਹਾ ਸੀਗਾ, ਹਨਾ, ਵੇਸਟ ਜਾ ਰਿਹਾ ਪਾਣੀ ਇਹ। ਇਸ ਕਰਕੇ ਸੋ ਦੋਸਤੋ, ਆਓ ਅੱਜ ਆਪਾਂ ਪ੍ਰਣ ਕਰੀਏ ਕਿ ਅਸੀਂ ਪਾਣੀ ਦੀ ਬਚਤ ਕਰਨੀ ਹੈ ਤੇ ਪਾਣੀ ਨੂੰ ਵੇਸਟ ਨਹੀਂ ਕਰਨਾ।